ਉਧਰ ਜਿੱਦਾਂ ਤੁਸੀਂ ਦੱਸ ਹੀ ਰਹੇ ਆ ਵੀ ਗਾਜ਼ਾ ਦੀ ਜਿਹੜੀ ਸੀਜ਼ ਫਾਇਰ ਟਾਕਸ ਆ, ਕਤਰੀ ਲੀਡਰ ਨੇ ਜਿਹੜਾ ਉਹ ਦੱਸਿਆ ਵੀ ਉਹ ਦੁਬਾਰਾ ਰੀਸਟਾਰਟ ਕਰਨ ਜਿਹੜਾ ਉਹ ਜਾ ਰਹੇ ਹੈਗੇ ਆ। ਟਰੰਪ ਹੁਣੀ ਜਿਹੜੇ NATO ਦੀ ਮੀਟਿੰਗ ਨੂੰ ਜਿਹੜੇ ਉਹ ਜਾਣਗੇ, ਤਾਂ ਉਹ ਉਸੇ ਦਰਮਿਆਨ ਆਪਾਂ ਦੇਖਿਆ ਵੀ ਉਹਨਾਂ ਨੇ ਕਹਿੰਦੇ ਵੀ ਉੱਥੇ ਮੀਟਿੰਗਸ ਬਹੁਤ ਘੱਟ ਰੱਖੀਆਂ ਆ। ਹਾਂ, NATO ਦੀ ਮੀਟਿੰਗ ਦੇ ਉੱਤੇ ਜਿਹੜਾ ਉਹ ਜਾਣਾ ਆ ਉੱਥੇ। ਰਾਸ਼ਟਰਪਤੀ ਟਰੰਪ ਉਹਨਾਂ ਨੇ ਆਪਣੇ ਪਹਿਲੇ ਕਾਰਜਕਾਲ ਦੇ ਵਿੱਚ ਵੀ, ਆਪਣੇ ਕੈਂਪੇਨ ਦੇ ਵਿੱਚ ਵੀ ਇਸ ਚੀਜ਼ ਨੂੰ, ਇਸ ਗੱਲ ਨੂੰ ਬਾਰ-ਬਾਰ ਜਿਹੜਾ ਦੁਹਰਾਇਆ ਸੀ ਵੀ NATO ਦੇ ਜਿਹੜੇ ਬਾਕੀ ਮੈਂਬਰਸ ਆ, ਉਹ ਆਪਣੀ ਜੀਡੀਪੀ ਦਾ ਜਿਹੜਾ 2% ਆਖਿਆ ਜਾਂਦਾ ਆ ਵੀ ਖਰਚਾ ਜਿਹੜਾ ਉਹ ਕਰਨਾ ਉਹਨਾਂ ਨੂੰ ਚਾਹੀਦਾ ਆ, ਵੀ ਉਹ ਉਸ ਤੋਂ ਵੱਧ ਉਹਨਾਂ ਨੂੰ ਕਰਨਾ ਚਾਹੀਦਾ, ਵੀ ਕਹਿੰਦੇ ਕਿੰਨਾ ਕੁ ਚਿਰ ਅਮਰੀਕਾ ਇਹਨਾਂ ਸਾਰਿਆਂ ਦਾ ਜਿਹੜਾ ਭਾਰ ਆ ਉਹ ਝੱਲੀ ਜਾਊਗਾ। ਸੋ ਉਹਦੇ ਕਰਕੇ ਨਾਰਾਜ਼ਗੀਆਂ ਵੀ ਟਰੰਪ ਹੁਣਾਂ ਦੇ ਨਾਲ ਜਿਹੜੇ NATO ਦੇ ਮੈਂਬਰਸ ਆ ਉਹਨਾਂ ਦੀਆਂ ਕਈਆਂ ਦੀਆਂ ਜਿਹੜੀਆਂ ਬਣੀਆਂ ਆ, ਤੇ ਹੁਣ ਇਹ ਫੰਡਿੰਗ ਨੂੰ ਉਹਨਾਂ ਹਰ ਇੱਕ ਮੁਲਕ ਦੀ ਜੀਡੀਪੀ ਦਾ 5% ਡਿਫੈਂਸ ਦੇ ਉੱਤੇ ਲਾਉਣ ਨੂੰ ਜਿਹੜਾ ਆ ਉਹ ਪੁਸ਼ ਕਰ ਰਹੇ ਹੈਗੇ ਆ। ਸੋ ਇਸ ਵਾਰ ਕਿੱਦਾਂ ਦਾ ਉੱਥੇ ਮਾਹੌਲ ਰਹਿੰਦਾ ਆ, ਇਹ ਦੇਖਣ ਵਾਲੀ ਇਹ ਗੱਲ ਹੋਊਗੀ। ਪਿਛਲੀ ਵਾਰ ਦੀ ਇੱਕ ਤਸਵੀਰ ਜਦੋਂ ਪਹਿਲੇ ਕਾਰਜਕਾਲ ਸੀ ਬਹੁਤ ਮਸ਼ਹੂਰ ਹੋਈ ਸੀ, ਜਦੋਂ ਐਂਜਲਾ ਮਰਕਲ ਹੁੰਦੀ ਸੀ ਉੱਥੇ ਦੀ ਜਿਹੜੀ ਚਾਂਸਲਰ, ਇਹ ਇੱਕ ਪਾਸੇ ਟਰੰਪ ਹੁਣੀ ਇਕੱਲੇ ਸੀ, ਬਾਕੀ ਸਾਰੇ ਜਾਣੇ ਇਹਦੇ ਵੱਲ ਨੂੰ ਜਿੱਦਾਂ ਦੇਖ ਰਹੇ ਸੀਗੇ। ਰੈਨਾਸਾਂਸ ਦੀ ਕਹਿੰਦੇ ਵੀ ਉਦਾਂ ਉਸ ਤਸਵੀਰ ਦੇ ਵਿੱਚ ਝਲਕ ਜਿਹੜੀ ਉਹ ਨਜ਼ਰ ਆਉਂਦੀ ਸੀਗੀ, ਪਰ ਫਿਰ ਵੀ ਕਿੱਦਾਂ ਦਾ ਜਿਹੜਾ ਵਤੀਰਾ ਰਹੂਗਾ, ਕਿੱਦਾਂ ਦਾ ਜਿਹੜਾ ਇਹਨਾਂ ਦੇ ਸੰਬੰਧ ਰਹਿਣਗੇ, ਇਹ ਇਸ ਦੇ ਉੱਤੇ ਜਿਹੜਾ ਉਹ ਦੇਖਣ ਵਾਲੀ ਗੱਲ ਰਹੇਗੀ। ਉਧਰ ਬਾਕੀ ਹੈਡਸ ਦੇ ਨਾਲ ਉਹਨਾਂ ਨੇ ਘੱਟ ਮੀਟਿੰਗਸ ਕਰਨ ਦਾ ਇਸ ਵਾਰ ਵਿਚਾਰ ਜਿਹੜਾ ਮਨ ਆ ਉਹ ਬਣਾਇਆ ਹੈਗਾ ਆ। ਉਧਰ Article 5 ਨੂੰ ਲੈ ਕੇ ਜਦ ਇਹ ਸਫ਼ਰ ਦੇ ਵਿੱਚ ਸੀਗੇ, ਉਹਨਾਂ ਨੂੰ ਪੱਤਰਕਾਰਾਂ ਨੇ ਪੁੱਛਿਆ ਸੀਗਾ ਵੀ ਤੁਸੀਂ ਆਰਟੀਕਲਸ 5 ਨੂੰ ਲੈ ਕੇ ਕੀ ਸੋਚਦੇ ਹੋ, ਜਿਹੜਾ NATO ਦੀ ਮੈਂਬਰਸ਼ਿਪਸ ਦਾ ਜਿਹੜਾ Article 5 ਆ, ਜਿਸ ਦੇ ਤਹਿਤ ਇਹ ਸੋਚਿਆ ਜਾਂਦਾ ਹੈ, ਇਹ ਮੰਨਿਆ ਜਾਂਦਾ ਆ ਵੀ ਇੱਕ NATO ਦੇ ਮੈਂਬਰ ਦੇ ਉੱਤੇ ਹਮਲਾ ਮਤਲਬ ਸਾਰੀ NATO ਮੁਲਕਾਂ ਦੇ ਉੱਤੇ ਹਮਲਾ, ਤੇ ਬਾਕੀ ਜਾਣੇ ਜਿਹੜੇ ਆ, ਬਾਕੀ ਮੁਲਕ ਆ ਉਸ ਦੇ ਸਮਰਥਨ ਦੇ ਵਿੱਚ ਆਉਣਗੇ। ਪਰ ਰਾਸ਼ਟਰਪਤੀ ਟਰੰਪ ਹੁਣਾਂ ਨੇ ਅੱਜ ਪੱਤਰਕਾਰ ਦੇ ਨਾਲ ਗੱਲ ਕਰਦੇ ਹੋਏ ਉਹਨਾਂ ਨੇ ਇਹੀ ਆਖਿਆ, ਕਹਿੰਦੇ ਵੀ ਤੁਹਾਨੂੰ ਪਤਾ ਤੇ ਹੈਗਾ ਵੀ ਇਸ ਦੇ ਕਈ ਮਤਲਬ ਜਿਹੜੇ ਉਹ ਬਣਦੇ ਆ। ਸੋ Article 5 ਤੋਂ ਵੀ ਟਰੰਪ ਹੁਣੀ ਜਿਹੜੇ ਭਗੌੜੇ ਹੁੰਦੇ ਨਜ਼ਰ ਜਿਹੜੇ ਉਹ ਆ ਰਹੇ ਨੇ। ਸੋ ਉਹ ਲੱਗਦਾ ਆ ਵੀ ਉਹ ਇਸ ਚੀਜ਼ ਦੇ ਵਿੱਚ ਤਵੱਕੋ ਨਹੀਂ ਰੱਖਦੇ, ਸੋਚਦੇ ਨਹੀਂ ਆ ਵੀ ਜਿਹੜਾ Article 5 ਦਾ ਐਗਜ਼ੈਕਟਲੀ ਇਹ ਮਤਲਬ ਜਿਹੜਾ ਹੈਗਾ ਆ ਵੀ ਜੇ ਇੱਕ NATO ਮੈਂਬਰ ਦੇ ਉੱਤੇ ਹਮਲਾ ਹੁੰਦਾ ਆ ਤੇ ਬਾਕੀਆਂ ਦੇ ਉੱਤੇ ਵੀ ਉਸ ਨੂੰ ਹਮਲਾ ਜਿਹੜਾ ਉਹ ਮੰਨਿਆ ਜਾਊਗਾ ਤੇ ਉਹਨਾਂ ਨੇ ਜਿਹੜਾ ਇਸ ਦੇ ਵਿੱਚ ਸਾਥ ਦੇਣਾ ਹੈਗਾ ਆ। ਸੋ ਇਹ ਜਿਹੜੀ ਸਥਿਤੀ ਆ NATO ਦੀ ਜਿਹੜੀ ਮੀਟਿੰਗ ਤੋਂ ਪਹਿਲਾਂ ਜਿਹੜੀ ਉਹ ਆਪਾਂ ਨੂੰ ਦੇਖਣ ਨੂੰ ਮਿਲੀ ਹੈਗੀ ਆ।
NATO ਦੀ ਮੀਟਿੰਗ ਦੇ ਵਿੱਚ ਸਭ ਤੋਂ ਜਿਹੜਾ ਲੰਮਾ ਇਸ਼ੂ ਹੈਗਾ, ਉਹ ਰਸ਼ੀਆ ਨੂੰ ਲੈ ਕੇ ਹੈਗਾ। ਕਿੰਨੇ ਸਾਲ ਹੋ ਗਏ ਆ ਹੁਣ ਯੂਕਰੇਨ ਦੇ ਨਾਲ ਲੜਾਈ ਚੱਲਦੀ ਜੀ, 3 ਸਾਲ ਦਾ ਸਮਾਂ ਬਹੁਤ ਲੰਮਾ ਸਮਾਂ ਹੁੰਦਾ।
3 ਸਾਲ ਜੀ।
ਇਸ ਤੋਂ ਬਿਨਾਂ ਜਿਹੜਾ ਦੂਜਾ ਵੱਡਾ ਚੀਜ਼ ਆ, NATO ਦੇ ਜਿਹੜੇ ਮੈਂਬਰਸ ਨੂੰ ਟਰੰਪ ਹੁਣੀ ਇਹ ਕਹਿ ਰਿਹਾ ਵੀ ਤੁਸੀਂ ਆਪਣਾ ਜਿਹੜਾ ਡਿਫੈਂਸ ਦਾ ਬਜਟ ਆ, ਉਹਨੂੰ ਵਧਾਓ। ਸੋ ਉਹ ਲੱਗਦਾ ਆ ਵੀ ਜੋ NATO ਦੇ ਮੈਂਬਰਸ ਆ, ਉਹ ਆਪਣੇ ਜਿਹੜੇ ਡਿਫੈਂਸ ਦਾ ਜਿਹੜਾ ਉਹਨਾਂ ਦਾ ਪਾਰਟੀਸਪੇਸ਼ਨ ਆ NATO ਦੇ ਵਿੱਚ, ਉਹ ਵਧਾਉਣ ਜਾ ਰਹੇ ਹੈਗੇ ਆ। ਟਰੰਪ ਹੁਣੀ ਵਲਾਡੀਮੀਰ ਪੁਟਿਨ ਦੇ ਨਾਲ ਕਾਫੀ ਫਰਸਟ੍ਰੇਟਡ ਆ ਅੱਜ ਕੱਲ੍ਹ। ਇਸ ਤੋਂ ਪਹਿਲਾਂ ਯੂਕਰੇਨ ਵਾਲਿਆਂ ਦੇ ਜੋ ਪ੍ਰੈਜ਼ੀਡੈਂਟ ਆ, ਉਹਨਾਂ ਦੇ ਨਾਲ ਵੀ ਸੀਗੇ, ਕਿਉਂਕਿ ਲੜਾਈ ਉਹ ਬੰਦ ਨਹੀਂ ਹੋ ਰਹੀ। ਦੂਜੇ ਪਾਸੇ ਜੋ ਆਪਾਂ ਦੇਖਿਆ ਹੀ ਆ ਵੀ ਇਜ਼ਰਾਈਲ ਈਰਾਨ ਦੇ ਵਿੱਚ ਕੀ ਹੋਇਆ ਹੈਗਾ। ਜਦੋਂ ਗਰੁੱਪ 7 ਦੀ ਸਮਿਟ ਹੋਈ ਸੀ ਕੈਨੇਡਾ ਦੇ ਵਿੱਚ ਪਿਛਲੇ ਹਫ਼ਤੇ, ਟਰੰਪ ਹੁਣੀ ਪਹਿਲਾਂ ਹੀ ਛੱਡ ਕੇ ਚਲੇ ਗਏ ਸੀ ਉਸ ਮੀਟਿੰਗ ਨੂੰ, ਤਾਂ ਕਿ ਉਹ ਜਿਹੜੇ ਆ ਆਪਣੇ ਜੋ ਈਰਾਨ ਇਜ਼ਰਾਈਲ ਦੀ ਲੜਾਈ ਵੱਧ ਰਹੀ ਸੀ, ਉਹਦੇ ਉੱਤੇ ਫੋਕਸ ਕੀਤਾ ਜਾ ਸਕੇ। ਸੋ ਇਹ ਜਿਹੜੀ ਪ੍ਰੈਜ਼ੀਡੈਂਟ ਟਰੰਪ ਹੁਣੀ ਸੈਕੰਡ ਟਰਮ ਦੇ ਵਿੱਚ ਇਹ ਜਿਹੜੀ ਉਹਨਾਂ ਦੀ ਫਸਟ NATO ਲੀਡਰਸ ਦੇ ਨਾਲ ਮੀਟਿੰਗ ਆ, ਉੱਥੇ ਫਿਰ ਫਰਾਂਸ ਵਾਲੇ ਵੀ ਹੋਊਗੇ, ਕੈਨੇਡਾ ਵਾਲੇ ਵੀ, ਜ਼ੈਲੈਂਸਕੀ ਹੁਣੀ ਵੀ ਹੋਣਗੇ। ਸੋ ਇਸ ਮੀਟਿੰਗ ਦੇ ਵਿੱਚ ਕੀ ਕਹਿੰਦੇ ਆ, ਇਹ ਬਾਅਦ ਚ ਪਤਾ ਲੱਗੂਗਾ, ਪਰ ਦੋਨੋਂ ਹੀ ਲੜਾਈਆਂ ਦੇ ਵਿੱਚ ਹਜੇ ਜਿਹੜੀ ਆ ਉਹਨਾਂ ਨੂੰ ਬੰਦ ਕਰਨ ਦੇ ਵਿੱਚ ਜਿਹੜੀ ਸਕਸੈਸ ਆ, ਉਹ ਨਹੀਂ ਦਿਸ ਰਹੀ। ਇਜ਼ਰਾਈਲ ਤੇ ਉੱਤੇ ਜ਼ਰੂਰ ਹੁਣ ਟਰੰਪ ਉਹਨਾਂ ਨੇ ਪ੍ਰੈਸ਼ਰ ਪਾਉਣਾ ਸ਼ੁਰੂ ਕੀਤਾ ਹੈਗਾ।
ਜੀ।